ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਬਠਿੰਡੇ ਖੜੇ ਆ ਜੀ ਹਾਜੀ ਰਤਨ ਰੋਡ ਤੇ। ਤੁਹਾਨੂੰ ਇੱਥੇ ਲੱਭ ਕੇ ਦਿੱਤਾ, ਤੁਹਾਡੇ ਵੱਡੇ ਫਾਇਦੇ ਕਰਨੇ ਆ। ਪੰਜਾਬੀ ਦੀਪ ਗਾਰਮੈਂਟਸ ਬਾਈ ਜੀ, ਲੁਧਿਆਣੇ ਨਾਲੋਂ ਦਿੱਲੀ ਨਾਲੋਂ ਵੀ ਸਸਤੇ ਕੱਪੜੇ ਤੁਹਾਨੂੰ ਬਠਿੰਡੇ ਦੇ ਵਿੱਚ ਮਿਲਣਗੇ। ਆਓ ਤੁਹਾਨੂੰ ਦਿਖਾਈਏ ਅੰਦਰ ਦੀ ਸਾਰੀ ਗੱਲਬਾਤ, ਬਾਈ ਨਾਲ ਆਪਾਂ ਕਰਦੇ ਹਾਂ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਤੁਹਾਡੇ ਗਿੱਦੜ ਸਿੰਗੀ ਹੱਥ ਲੱਗ ਗਈ, ਦਿੱਲੀ ਨਾਲੋਂ ਲੁਧਿਆਣੇ ਨਾਲੋਂ ਸਸਤਾ ਕੱਪੜਾ ਬਠਿੰਡੇ 'ਚ ਦੇਈ ਜਾਂਦੇ ਹੋ?
ਬਾਈ ਜੀ, ਪਹਿਲੀ ਗੱਲ ਤਾਂ ਅਸੀਂ ਸਾਰਾ ਮਾਲ ਫੈਕਟਰੀ ਤੋਂ ਤਿਆਰ ਕਰਵਾਉਂਦੇ ਹਾਂ ਆਪਦਾ।
ਆਪ ਦਾ।
ਹਾਂਜੀ, ਉਸ ਤੋਂ ਬਾਅਦ ਜਿੰਨੇ ਵੀ ਸ਼ੋਰੂਮ ਵਗੈਰਾ ਕਲੋਜ਼ ਹੁੰਦੇ ਆ ਚੰਗੇ ਚੰਗੇ ਬ੍ਰਾਂਡਾਂ ਦੇ, ਉਹ ਸਾਰੇ ਅਸੀਂ ਲੋਟ ਦੇ ਵਿੱਚ ਚੱਕ ਕੇ ਲੈ ਕੇ ਆਉਂਦੇ ਆ ਜੀ।
ਲਓ ਵੀ ਮਿੱਤਰੋ,
ਕਿਤੇ ਵੀ ਹੋਵੇ ਉਹ, ਭਾਵੇਂ ਪੰਜਾਬ 'ਚ ਹੋਵੇ ਚਾਹੇ ਹਰਿਆਣਾ 'ਚ ਹੋਵੇ, ਸਾਰੀ ਜਗ੍ਹਾ ਤੋਂ ਆਉਂਦਾ ਸਾਡੇ ਕੋਲ ਮਾਲ, ਤਾਂ ਸਸਤੇ ਦਿੰਦੇ ਜੀ।
ਲਓ ਵੀ ਮਿੱਤਰੋ, ਤੁਸੀਂ ਕੱਪੜੇ ਦੇਖੋਗੇ ਹੈਰਾਨ ਰਹਿ ਜਾਓਗੇ। ਲੈ ਵੀ ਕਰ ਦਿਓ ਬਾਈ ਸ਼ੁਰੂ।
ਸਭ ਤੋਂ ਪਹਿਲਾਂ ਦੇਖੋ ਜੀ, ਸਾਡੇ ਕੋਲ ਟੀ-ਸ਼ਰਟਾਂ, ਇਹਨਾਂ ਦੀ MRP check ਕਰੋ ਜੀ। ਠੀਕ ਹੈ, ਕੋਈ 1500, ਕੋਈ 1600, ਕੋਈ 1000 ਇੱਦਾਂ।
ਦਿੰਨੇ ਕਿੰਨੇ ਦੀ ਹੋ?
ਸਾਡੇ ਕੋਲ ਰੇਟ ਰਹੂਗਾ ਸਿਰਫ 100 ਰੁਪਏ ਜੀ।
100 ਰੁਪਏ ਦੀ ਟੀ-ਸ਼ਰਟ।
ਹਾਂਜੀ ਹਾਂਜੀ, ਕੋਈ ਮਰਜ਼ੀ ਸਾਈਜ਼ ਲੈ ਲਓ, 100 ਰੁਪਏ ਟੀ-ਸ਼ਰਟ ਦਾ ਰੇਟ ਰਹੂਗਾ ਜੀ। ਆਹ ਲਓ, ਡਿਜ਼ਾਈਨ ਜਿੰਨੇ ਮਰਜ਼ੀ ਦੇਖੀ ਚੱਲੋ, ਕੁਆਲਿਟੀਆਂ ਜਿੰਨੇ ਮਰਜ਼ੀ ਵੇਖੀ ਜਾਓ। ਇਹ 'ਚ ਲੇਡੀਜ਼ ਵੀ ਆਉਣਗੀਆਂ, ਜੈਂਟਸ ਵੀ ਆਉਣਗੀਆਂ, ਜਿਹੜਾ ਮਰਜ਼ੀ ਲੈ ਲੈ। ਕਈ ਭੈਣਾਂ ਨੇ ਲੈਣੇ ਆ ਤਾਂ ਭੈਣਾਂ ਵਾਸਤੇ ਵੀ ਹੈਗਾ ਇਹ। ਇਹਦਾ ਰੇਟ ਸਿਰਫ 100 ਰੁਪਏ ਹੀ ਰਹੂਗਾ ਜੀ।
ਲਓ ਵੀ ਮਿੱਤਰੋ, ਜੇ ਤੁਸੀਂ ਗਰਮੀ ਵਾਲੇ ਕੱਪੜਿਆਂ ਦੀ ਤਲਾਸ਼ ਚੋਂ ਵੀ ਆਪਾਂ ਲੋਅਰਾਂ ਲੈਣੀਆਂ, ਟੀ-ਸ਼ਰਟਾਂ ਲੈਣੀਆਂ, ਚਾਹੇ ਲੇਡੀ ਆ ਚਾਹੇ ਜੈਂਟਸ ਆ, ਚੁੱਪ ਕਰਕੇ ਬਠਿੰਡੇ ਆ ਜਾਓ, ਨੰਬਰ ਚੱਲੀ ਜਾਂਦਾ ਤੇ ਤੁਹਾਨੂੰ ਹਲੇ ਮਾਲ ਸਾਰਾ ਦਿਖਾਉਣੇ ਆ ਤੇ ਦੇਖ ਕੇ ਤੁਸੀਂ ਆਪੀ ਡਿਸਾਈਡ ਕਰ।
ਠੀਕ ਹੈ ਜੀ। ਆਹ ਦੇਖੋ ਜੀ, ਵਾਧੂ ਡਿਜ਼ਾਈਨ ਨੇ, ਪਲੇਨ, ਲਾਈਨਿੰਗ, ਚੈੱਕ, ਜਿਸ ਤਰ੍ਹਾਂ ਦੇ ਮਰਜ਼ੀ, ਜਿਹੜੀ ਮਰਜ਼ੀ ਲਓ, 100 ਰੁਪਏ 'ਚ ਜੀ।
ਇਹ ਕਿੰਨੇ ਦੀ ਦੇਣੀ ਆ? ਅੱਛਾ, ਇਹ ਵੀ 100 ਰੁਪਏ ਚ ਇੰਨੀਆਂ ਸੋਹਣੀਆਂ ਟੀ-ਸ਼ਰਟਾਂ ਯਾਰ।
ਹਾਂਜੀ ਹਾਂਜੀ, ਸਾਰੇ 100-100 ਰੁਪਏ 'ਚ ਜੀ। ਉਸ ਤੋਂ ਬਾਅਦ ਸਟ੍ਰੈਚੇਬਲ ਆ ਦੇਖੋ, ਜਿਹੜੀ 200-200 ਦੀ, 500-500 ਦੀ, 1000 ਵਿਕਦੀ ਹੈ। ਪਹਿਲਾਂ ਸਟੱਫ ਚੈੱਕ ਕਰੋ ਜੀ, ਕੱਪੜਾ ਦੇਖੋ।
ਮੈਂ ਕਿਹਾ ਕੀ ਗੱਲ ਕਰਦੇ ਹੋ ਬਾਈ। ਫਿਰ ਆਓ ਮਿੱਤਰੋ, ਮੁੜ ਕੇ ਸਾਨੂੰ ਲਾਂਭੇ ਨਾ ਦਿਓ ਬਾਈ, ਤੁਸੀਂ ਵੀਡੀਓ ਪਾਈ ਸੀ ਸਾਨੂੰ ਮਾਲ ਨਹੀਂ ਮਿਲਿਆ।
ਇਹ ਵੀ 100 ਰੁਪਏ ਲਾਤੀ ਵੀਰੇ। ਆ ਲਓ ਜੀ।
ਪਹਿਲੀਆਂ ਚ ਆ ਜਾਓ, ਮਾਲ ਲੈ ਜਾਓ।
ਠੀਕ ਹੈ ਜੀ, ਇਹਦੇ ਵਿੱਚ ਡਿਜ਼ਾਈਨ ਜਿੰਨੇ ਮਰਜ਼ੀ ਲਓ, ਵਾਧੂ ਮਾਲ ਪਿਆ ਜੀ।
ਵੈਸੇ ਤਾਂ ਮਾਲ ਬਹੁਤ ਪਿਆ, ਮੈਂ ਫਿਰ ਸਾਨੂੰ ਲਾਂਭੇ ਆਉਣ ਲੱਗਿਆ ਬਾਈ ਮਾਲ ਮੁੱਕ ਗਿਆ ਯਾਰ।
ਠੀਕ ਹੈ ਜੀ। ਉਸ ਤੋਂ ਬਾਅਦ ਲੇਡੀਜ਼ ਦੇ ਪਜਾਮੇ ਲੋਰਾਂ, ਇਹ ਵੀ 100 ਰੁਪਏ ਜੀ।
ਸਿਰਫ 100 ਰੁਪਏ ਚ।
ਹਾਂਜੀ ਹਾਂਜੀ, 100-100 ਰੁਪਏ 'ਚ। ਆਹ ਦੇਖੋ, ਡਿਜ਼ਾਈਨ ਜਿੰਨੇ ਮਰਜ਼ੀ ਲਓ, ਵਾਧੂ
ਆ ਦੇਖੋ ਵੀਰੇ ਤੁਹਾਡੇ ਸਾਹਮਣੇ ਆ
ਸਟਾਕ ਵਾਧੂ ਹੈ ਜੀ, ਜਿੰਨਾ ਮਰਜ਼ੀ ਲੈ ਕੇ ਜਾਓ, 100-100 ਰੁਪਏ ਰੇਟ ਰਹੂਗਾ।
100 ਰੁਪਏ ਯਾਰ, 100 ਰੁਪਏ ਦਾ ਅੱਜ ਕੱਲ੍ਹ ਆਉਂਦਾ ਹੀ ਕੁਛ ਨਹੀਂ।
ਹਾਂਜੀ, ਉਦੋਂ ਬਾਅਦ ਬੱਚਿਆਂ ਦੇ ਵੀ ਵਿੱਚ ਆਏ ਮਾਲ।
ਹਾਂ, ਬੱਚਿਆਂ ਦੀਆਂ ਟੀ-ਸ਼ਰਟ।
ਆਹ ਦੇਖੋ ਆਈਟਮਾਂ, ਆ ਵੀ ਸਭ ਕੁਝ ਟੌਪ ਟੂਪ, ਕੋਈ 1000 ਦਾ, ਕੋਈ 800 ਦਾ ਰੇਟ ਹੈ।
ਹਾਂ
ਆਪਣਾ ਰੇਟ ਇਹਦਾ ਵੀ 100 ਰੁਪਏ ਰਹੂਗਾ ਜੀ।
ਲਓ ਜੀ, ਬੱਚਿਆਂ ਦੀ ਵਧੀਆ ਗਰਮੀ ਨਿਕਲੂ 100 ਰੁਪਏ ਦੇ ਵਿੱਚ।
ਆਹ ਲਓ।
ਦੇਖੋ ਕਿੰਨੀ ਸੋਹਣੀ ਟੀ-ਸ਼ਰਟ ਹੈ, ਹੈ ਪੂਰਾ ਵਧੀਆ ਕੱਪੜਾ,
ਉਸ ਤੋਂ ਬਾਅਦ ਆ ਗਏ ਟਾਵਲ ਜੀ। ਦੇਖੋ ਸਾਈਜ਼ ਦੇਖੋ ਪਹਿਲਾਂ ਟਾਵਲ ਦਾ ਜੀ,
ਟਾਵਲ ਦਾ ਸਾਈਜ਼ ਪੂਰਾ ਵੱਡਾ ਬਾਈ।
30-60 ਸਾਈਜ਼ ਹੈ ਜੀ ਪੂਰਾ, ਔਰ ਕੁਆਲਿਟੀ ਚੈੱਕ ਕਰੋ ਜੀ।
ਕੁਆਲਿਟੀ ਵੀ ਓਕੇ ਹੈ। ਇਹ ਕਿੰਨੇ ਦਾ ਬਾਈ?
ਆਹ ਲਓ, ਸਟਾਕ ਜਿੰਨਾ ਮਰਜ਼ੀ ਲਓ, ਰੰਗ ਜਿੰਨੇ ਮਰਜ਼ੀ ਲਓ, 100 ਰੁਪਏ ਰਹੂਗਾ ਰੇਟ ਦਾ ਵੀ।
100 ਰੁਪਏ।
ਹਾਂਜੀ ਹਾਂਜੀ, ਆਹ ਲਓ,
ਲਓ ਮਿੱਤਰੋ, ਕਮਾਲਾਂ ਕਰੀ ਜਾਂਦੇ ਆ।
ਜਿੰਨੇ ਮਰਜ਼ੀ ਢੇਰਾਂ ਢੇਰ ਡਿਜ਼ਾਈਨ ਲਓ ਜੀ, ਜਿੰਨੇ ਮਰਜ਼ੀ ਰੰਗ ਲਓ ਜੀ, 100 ਰੁਪਏ ਰੇਟ ਰਹੂਗਾ ਇਹਦਾ।
ਪੂਰਾ ਵਧੀਆ ਕੁਆਲਿਟੀ ਦਾ ਟਾਵਲ ਬਾਈ 100 ਰੁਪਏ ਦਾ ਯਾਰ।
ਉਸ ਤੋਂ ਬਾਅਦ ਦੇਖੋ ਕੈਪਰੀਆਂ ਗਰਮੀ 'ਚ ਪਾਉਣ ਨੂੰ।
ਅੱਛਾ, ਬੱਚਿਆਂ ਦੀਆਂ
ਪਹਿਲਾਂ ਕੱਪੜਾ ਦੇਖੋ, ਬੱਚੇ ਨਹੀਂ ਜੈਂਟਸ ਵਾਸਤੇ ਜੀ, ਸਭ ਕੁ ਬੱਚੇ, ਇਹ ਵੀ 100 ਰੁਪਏ ਰੇਟ ਰਹੂਗਾ ਜੀ।
ਆ, ਬੱਚਿਆਂ ਦੇ ਵੀ ਆ ਵਿੱਚ, ਬੱਚਿਆਂ ਦੇ ਵੀ ਹੈਗੀਆਂ 100 ਰੁਪਏ ਦੇ ਵਿੱਚ। ਆ ਦੇਖੋ ਕਿੰਨੀ ਸੋਹਣੀ ਕੈਂਪਰੀ ਆ ਯਾਰ।
ਆਹ ਲਓ ਜੀ, 100 ਰੁਪਏ ਜੀ।
ਅੱਛਾ
ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਹੋਰ ਦਿਖਾਉਂਦੇ ਵੈਰਾਈਟੀਆਂ ਬਹੁਤ।
ਦਿਖਾਓ ਬਾਈ ਅੱਜ ਕਿਹੜਾ। ਲੈ ਵੀ ਮਿੱਤਰੋ, ਜੁੜੇ ਰਹੋ ਸਾਡੇ ਨਾਲ। ਇਹ ਵੀਡੀਓ ਸ਼ੇਅਰ ਕਰਨ ਤੇ ਵੀ ਤੁਹਾਨੂੰ ਟੀ-ਸ਼ਰਟ ਦਿੰਦੇ ਆ, ਉਹ ਵੀ ਗੱਲ ਕਰਾਂਗੇ।
ਹਾਂਜੀ, ਉਹ ਵੀ ਆਫਰ ਦੇਵਾਂਗੇ ਜੀ।
ਹਾਂ, ਤੇ ਵੀਡੀਓ ਸਾਰੀ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਉਦੋਂ ਬਾਅਦ ਸਾਡੇ ਕੋਲ ਆਊਗੀ ਬੈੱਡ ਸ਼ੀਟ, ਜਿਹਦੀ MRP ਹੋ ਗਈ 999 ਰੁਪਏ।
ਬੈੱਡ ਸ਼ੀਟ, ਬਿਲਕੁਲ ਜੀ।
ਠੀਕ ਹੈ ਜੀ, ਕੋਈ ਦੁਕਾਨਦਾਰ 20% ਲੈਸ ਦਿੰਦਾ, ਕੋਈ 40 ਦਿੰਦਾ, ਕੋਈ 30 ਦਿੰਦਾ।
ਹਾਂ,
ਆਪਾਂ ਇਹ ਵੀ ਤੁਹਾਨੂੰ 200 ਰੁਪਏ ਚ ਲਾਤੀ ਜੀ।
200 ਰੁਪਏ ਦੀ ਬੈੱਡ ਸ਼ੀਟ ਸਰਾਣੇ ਨਾਲ, ਨਾਲ ਹੀ ਸਰਾਣਿਆਂ ਦਾ ਬਾਈ ਗਲਾਫ, ਸਿਰਫ 200 ਰੁਪਏ ਦੇ ਵਿੱਚ ਬੈੱਡ ਸ਼ੀਟ।
ਆਹ ਦੇਖੋ ਜੀ ਡਿਜ਼ਾਈਨ, ਜਿੰਨੇ ਮਰਜ਼ੀ ਡਿਜ਼ਾਈਨ ਦੇਖੋ ਜੀ। ਹਾਂਜੀ, ਸਰਾਣੇ ਨਾਲ ਆ ਲਓ। ਆਹ ਦੇਖੋ ਜੀ ਡਿਜ਼ਾਈਨ ਦੇਖੋ, ਪੂਰਾ ਵਿਛਾ ਕੇ ਦੇਖ ਲਓ ਜੀ ਜਗ੍ਹਾ ਜੀ, ਹੋਰ ਸੋ ਨਾ ਪੂਰੀ ਵਾਲੀ ਬਦਲ ਕੇ ਲੈ ਜਾਓ ਵਾਪਸ ਜੀ।
ਕਿਤੇ ਬਾਈ ਛੋਟੀ ਤਾਂ ਨਹੀਂ ਹੋਊਗੀ, ਪੂਰੀ ਆਊ। ਲਓ ਜੀ, ਲਓ ਜੀ, ਮੈਂ ਭੈਣਾਂ ਵਾਸਤੇ ਸਪੈਸ਼ਲ ਆਫਰ ਹੈ, 200 ਰੁਪਏ ਦੀ ਬੈੱਡ ਸ਼ੀਟ, ਚਾਹੇ ਰੋਜ਼ ਬਦਲੀ ਚਲੋ, 1000 ਦੀਆਂ ਪੰਜ ਲੈ ਜਾਓ, ਆਮ ਰੋਜ਼ ਤੜਕੇ ਬਦਲਤੀ ਤੇ।
ਠੀਕ ਹੈ ਜੀ।
ਹਾਂ,
ਉਦੋਂ ਬਾਅਦ ਬੈੱਡ ਸ਼ੀਟਾਂ ਤੋਂ ਬਾਅਦ ਆ ਜਾਓ ਲੋਰਾਂ।
ਲੋਰਾ।
ਆਹ ਲਓ, ਡਿਜ਼ਾਈਨ ਜਿੰਨੇ ਮਰਜ਼ੀ ਲਓ ਬੈੱਡ ਸ਼ੀਟਾਂ ਦੇ। ਲੋਅਰ ਦੇਖੋ ਜੀ, ਪਹਿਲਾਂ ਕੱਪੜਾ ਚੈੱਕ ਕਰੋ ਜੀ, ਸਾਈਡ ਤੇ ਪਾਕਟ ਹੋਊਗੀ, ਕੱਪੜਾ ਦੇਖੋ ਸਟਾਫ, ਜੇਬਾਂ ਜਿੱਪਾਂ ਵੀ ਲੱਗੀਆਂ, ਅੰਦਰ ਨੈਟ ਵੀ ਲੱਗੀ ਹੋਈ ਆ।
ਹਾਂ, ਹੈ ਕਿੰਨੇ ਦੀ? ਅੱਛਾ, ਆਹ ਦੇਖੋ ਜੀ ਅੰਦਰ ਨੈਟ।
ਇਹ ਵਿਕਦੀ ਆ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੀ ਲੋਅਰ, ਆਪਾਂ ਇਹ ਵੀ 200 ਰੁਪਏ ਲਾਤੀ।
ਹਾਂ, ਆਪਾਂ ਸਿਰਫ 200 ਰੁਪਏ।
200 ਰੁਪਏ ਜੀ, ਜਿੰਨੀਆਂ ਮਰਜ਼ੀ ਲਓ।
ਲਓ ਜੀ, ਨੈਟ ਲੱਗੇ ਵਾਲੀਆਂ ਲੋਰਾਂ 200 ਰੁਪਏ ਦੇ ਵਿੱਚ, ਤਾਂ ਹੀ ਤੁਹਾਡਾ ਬਠਿੰਡੇ 'ਚ ਗਾਹ ਪਿਆ ਹੋਇਆ।
ਆ ਲਓ, ਇੱਕ ਖਾਸ ਗੱਲ ਹੋਰ ਵੀ ਹੈ ਜੀ ਆਫਰ। ਹਾਂਜੀ ਹਾਂਜੀ, ਆਪਣਾ ਨਾਮ ਤਾਂ ਹੀ ਬਣਿਆ।
ਹੂੰ
ਇੱਕ ਗੱਲ ਹੋਰ ਵੀ ਆਫਰ ਸਾਡੇ ਕੋਲੇ, 5XL ਤੱਕ ਸਾਈਜ਼ ਲੈ ਲਓ, 6XL ਲੈ ਲਓ, ਸਾਰੇ ਸਾਈਜ਼ ਦਾ ਰੇਟ 200 ਰੁਪਏ ਹੀ ਰਹੂਗਾ ਜੀ।
ਹੂੰ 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 ਅੱਛਾ, ਸਾਈਜ਼ ਦਾ ਕੋਈ ਮਤਲਬ ਨਹੀਂ, ਵਿੱਚ ਵੱਡੇ ਸਾਈਜ਼ ਦੇ ਪੈਸੇ ਵਧਾਉਣ ਦੇ।
ਹਾਂਜੀ ਹਾਂਜੀ, ਆਹ ਦੇਖੋ ਇੱਧਰ, ਇੱਧਰ ਮਾਰੋ ਕੈਮਰਾ ਜੀ, ਆਹ ਦੇਖੋ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਜਿੰਨੇ ਮਰਜ਼ੀ ਰੰਗ ਲਓ, 200 ਰੁਪਏ ਰੇਟ ਰਹੂਗਾ ਤੇ ਸਾਈਜ਼ ਜਿਹੜਾ ਮਰਜ਼ੀ ਲਓ 5XL ਤੱਕ।
ਹੂੰ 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 ਦੇਖੋ ਬਾਈ ਯਾਰ, ਕਿੰਨੀ ਸੋਹਣੀ ਲੋਰ ਆ, 200 ਦਾ ਕੀ ਆਉਂਦਾ, ਇਕੱਠੀਆਂ ਲੈ ਜਾਓ ਪੰਜ ਚਾਰ ਤੇ ਬਦਲ ਬਦਲ ਪਾਈ ਚੱਲੋ।
ਆਹ ਲਓ ਵੀਰੇ,
ਹੈ
ਠੀਕ ਹੈ ਜੀ, ਆਹ ਸਾਰੇ ਡਿਜ਼ਾਈਨ ਪਏ ਆ, ਜਿੰਨੇ ਮਰਜ਼ੀ ਲਓ, ਕੋਈ ਮਰਜ਼ੀ ਰੰਗ ਲਓ।
ਬਾਈ, ਮੁੜ ਕੇ ਮੈਨੂੰ ਫੋਨ ਕਰਕੇ ਲਾਂਭਾ ਨਾ ਦਿਓ ਬਾਈ, ਗਏ ਸੀ ਉਹਦੇ ਕੋਲ ਤਾਂ ਮਾਲ ਨਹੀਂ ਰਿਹਾ, ਮਾਲ ਮੁੱਕ ਗਿਆ।
ਠੀਕ ਹੈ ਜੀ, 200 ਰੁਪਏ ਰੇਟ ਰਹੂਗਾ ਜੀ।
ਮਾਲ ਨੇ ਮੁੱਕਣਾ ਹੀ ਹੈ ਬਾਈ, ਇਸ ਰੇਟ ਕੋਈ ਦਿੰਦਾ ਹੀ ਨਹੀਂ।
ਆਹ ਦੇਖੋ ਵੀਰੇ, ਇੱਧਰ ਦੇਖੋ ਵੀਰੇ, ਜਿੰਨੀ ਮਰਜ਼ੀ ਵੈਰਾਈਟੀ ਲਓ, ਰੇਟ 200 ਰੁਪਏ ਰਹੂਗਾ ਜੀ।
ਲਓ ਲਓ, ਦੇਖੋ ਰੰਗ ਦੇਖੋ।
ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਇੱਕ ਬੈੱਡ ਸ਼ੀਟ ਹੋਰ ਆਉਂਦੀ ਹੈ ਜੀ, ਬਜਾਜ ਕੰਪਨੀ ਦੀ।
ਅੱਛਾ, ਕੰਪਨੀ ਦੀ ਹੈ।
ਹਾਂਜੀ, ਇਹ ਬਾਜ਼ਾਰ 'ਚ ਵਿਕਦੀ ਹੈ 600-700 ਰੁਪਏ ਦੀ, ਇਹਦਾ ਰੇਟ 350 ਰੁਪਏ ਰਹੂਗਾ ਜੀ।
ਹਾਂਜੀ, 350, 350।
ਹਾਂਜੀ, ਆਹ ਦੇਖੋ ਡਿਜ਼ਾਈਨ ਬਜਾਜ ਦੀ।
ਅੱਛਾ, ਬਜਾਜ ਕੰਪਨੀ ਦੀ ਗਾਰੰਟੀ ਹੋਊਗੀ ਵੀ ਕੰਪਨੀ ਦੀ ਆ।
ਹਾਂਜੀ ਹਾਂਜੀ, ਬਜਾਜ ਕੰਪਨੀ ਦੀ। ਹਾਂਜੀ, ਇਹ ਦੇਖੋ, ਠੀਕ ਹੈ ਜੀ।
ਠੀਕ ਹੈ, ਇਹਦੇ ਵਿੱਚ ਰੰਗ ਬੰਨ ਡਿਜ਼ਾਈਨ ਬਹੁਤ ਹੈ।
ਉਸ ਤੋਂ ਬਾਅਦ ਦੇਖੋ ਜੀ, ਓਲਡ ਨੇਵੀ ਬ੍ਰਾਂਡ ਦੇ ਪਜਾਮੇ ਲੇਡੀਜ਼ ਵਾਸਤੇ, ਜਿਹਦਾ ਰੇਟ ਹੈਗਾ ਜੀ $25 ਦਾ ਇੱਕ।
ਓਲਡ ਨੇਵੀ ਬਾਈ, ਕੱਪੜਾ ਵੀ ਬਹੁਤ ਸੋਹਣਾ। ਅੱਛਾ,
MRP check ਕਰ ਲਓ, ਓਰੀਜਨਲ ਦੀ ਗਾਰੰਟੀ ਹੈ ਨਾਲੇ।
ਓਰੀਜਨਲ ਓਲਡ ਨੇਵੀ ਦੀ ਹੋਊ ਬਾਈ, ਕੱਪੜਾ ਵੀ ਬਹੁਤ ਸੋਹਣਾ ਯਾਰ।
ਹਾਂਜੀ,
ਅੱਛਾ,
ਖਰਾਬ ਹੋ ਜਾਏ ਪੀਸ ਵਾਪਸ ਦੇ ਜਿਓ ਭਾਵੇਂ ਸਾਨੂੰ।
ਖਰਾਬ ਹੋ ਜੇ ਪੀਸ ਵਾਪਸ ਦੇ ਦਿਓ ਬਾਈ। ਦੇਖਣ 'ਚ ਤੁਹਾਨੂੰ ਜਿਵੇਂ ਮਰਜ਼ੀ ਲੱਗਦਾ ਹੋਵੇ, ਪਰ ਸੋਹਣਾ ਬੜਾ, ਕੱਪੜਾ ਬਹੁਤ ਵਧੀਆ।
ਠੀਕ ਹੈ ਜੀ। ਸ਼ੋਰੂਮ ਦਾ ਰੇਟ 2000 ਰੁਪਏ ਤੋਂ ਉੱਪਰ ਪੈਂਦਾ ਜੀ ਪੀਸ ਇਹ, ਆਪਣੇ ਕੋਲ ਇਹ ਵੀ 200 ਰੁਪਏ 'ਚ ਲਾਤਾ ਜੀ।
ਹਾਂ, ਸਿਰਫ 200 ਚ।
ਹਾਂਜੀ ਹਾਂਜੀ, ਆ ਲਓ, ਜਿੰਨੇ ਮਰਜ਼ੀ ਸਟਾਕ ਲੈ ਲਓ।
ਲਓ ਬਾਈ ਜੀ, ਡਿਜ਼ਾਈਨ, ਰੰਗ ਬੰਨ ਸਭ ਕੁਝ ਹੈ।
ਆ ਲਓ, 4-5 ਰੰਗ ਆਣਗੇ ਜੀ, ਡਿਜ਼ਾਈਨ ਆਣਗੇ, 200 ਰੁਪਏ ਰੇਟ ਰਹੂਗਾ ਜੀ ਇਹਨਾਂ ਦਾ।
ਹਾਂ, ਅੱਛਾ, ਲੈ ਵਧੀਆ, ਨਾਲਾਂ ਨੂਲਾ ਟੌਪ ਦਾ ਓਲਡ ਨੇਵੀ ਜਿਵੇਂ ਕੰਪਨੀਆਂ ਦਾ ਹੁੰਦਾ ਹਨਾ ਸਿਸਟਮ।
ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕਾਲਰ ਟੀ-ਸ਼ਰਟ ਆਊਗੀ ਜੀ ਬ੍ਰਾਂਡ ਦੇ ਵਿੱਚ ਸਾਰੀ।
ਅੱਛਾ ਜੀ,
ਬ੍ਰਾਂਡ ਦਾ ਅਸੀਂ ਕੋਈ ਨਾਂ ਨਹੀਂ ਲੈਂਦੇ, ਮਿਕਸ ਹੁੰਦਾ ਸਾਡੇ ਕੋਲ ਲੋਟ ਦੇ ਵਿੱਚ।
ਹਾਂ,
ਆ ਲਓ, ਕਾਲਰ ਟੀ-ਸ਼ਰਟ, ਕੱਪੜਾ ਚੈੱਕ ਕਰੋ।
ਹੋਊ ਬ੍ਰਾਂਡ, ਪਰ ਆਪਾਂ ਨਾਂ ਨਹੀਂ ਲੈ ਸਕਦੇ।
ਹਾਂਜੀ ਹਾਂਜੀ, ਕਿਉਂਕਿ ਲੋਟ ਦੇ ਵਿੱਚ ਕੰਪਨੀਆਂ ਤੋਂ ਸ਼ੋਰੂਮਾਂ ਤੋਂ ਚੱਕਦੇ ਅਸੀਂ ਮਾਲ।
ਅੱਛਾ, ਠੀਕ ਹੈ, ਫਿਰ ਕੋਈ ਨਾ ਕੋਈ ਤਾਂ ਗੱਲ ਹੈ, ਕਿਵੇਂ ਨਾ ਕੋਈ ਜੁਗਾੜ ਕਰਦਾ ਤੂੰ ਤਾਂ ਹੀ ਸਸਤੇ ਦੇ।
ਹਾਂਜੀ, ਕੋਈ 1600 ਦੀ ਹੈ, 1500 ਦੀ ਹੈ, ਤੇ ਮਿਕਸ ਜੋ ਆ ਗਿਆ ਜੀ, ਇਹ ਚ ਕੱਖ ਨਹੀਂ ਹੁੰਦਾ। ਆਹ ਦੇਖੋ, ਕੈਮਰਾ ਮਾਰੋ,
ਠੀਕ ਆ, ਸਾਰੇ ਰੰਗ ਡਿਜ਼ਾਈਨ। ਸਾਈਜ਼ ਵੀਰੇ?
ਸਾਈਜ਼ ਸਾਰੇ ਮਿਲਣਗੇ ਜੀ ਇਹ ਚ। 200 ਰੁਪਏ ਰੇਟ ਰਹੂਗਾ ਜੀ। ਆਹ ਲਓ।
ਅੱਛਾ, ਸਾਈਜ਼ ਦਾ ਰੇਟ 200 ਹੀ ਰਹਿਣਾ, ਚਾਹੇ ਬੱਚੇ ਦੀ ਲਓ ਚਾਹੇ।
ਹਾਂਜੀ ਹਾਂਜੀ, ਚਾਹੇ 5XL size ਹੋਵੇ, ਚਾਹੇ 2 XXL ਹੋਵੇ।
ਠੀਕ ਹੈ, ਉਦੋਂ ਅੱਗੇ?
ਉਸ ਤੋਂ ਬਾਅਦ ਜੇ ਕਿਸੇ ਨੇ ਜ਼ਿਆਦਾ ਵਧੀਆ ਲੋਅਰਾਂ ਲੈਣੀ ਹੈ ਜੀ, ਦੇਖੋ ਅੱਜ ਕੱਲ੍ਹ ਡਿਜ਼ਾਈਨ ਵਾਲੀ ਲੋਅਰ ਚੱਲਦੀ ਹੈ ਇੱਦਾਂ।
ਅੱਛਾ, ਥੋੜੀ ਜਿਹੀ ਕੁਆਲਿਟੀ ਜ਼ਿਆਦਾ। ਹੂੰ
ਦੇਖੋ ਐਦਾਂ। ਠੀਕ ਹੈ ਜੀ, ਇਹਦਾ ਰੇਟ ਰਹੂਗਾ 300 ਰੁਪਏ ਚ।
ਓਕੇ।
ਆ ਥੱਲੇ ਬਟਨ ਲੱਗੇ ਵਾਲੀ ਆ ਗਈ, ਐਡੀਡਾਸ ਆ ਗਿਆ, ਡੋਡੀ ਸਾਰੇ ਤਰ੍ਹਾਂ ਦੇ ਹੁੰਦੇ ਆ ਦੇਖੋ। ਆਹ ਸਟਾਕ ਜਿੰਨਾ ਮਰਜ਼ੀ ਲੈ ਲਓ। ਅਮੀਰੀ ਵਾਲੀ ਆ ਗਈ।
ਆ ਦੇਖੋ ਬਈ, ਨੇੜੇ ਹੋ ਕੇ ਦਿਖਾ ਦੇ ਪਿੰਡੂ।
ਆ ਲਓ, ਅਮੀਰੀ ਵਾਲੀ ਆ ਗਈ। ਇਦਾਂ ਕੋਈ ਵੀ ਡਿਜ਼ਾਈਨ ਲੈ ਲਓ, ਇਹ 300 ਰੁਪਏ ਰੇਟ ਰਹੂਗਾ ਜੀ। ਸਾਈਜ਼ ਜਿਹੜਾ ਮਰਜ਼ੀ ਲਓ, XXL ਤੱਕ ਲਓ, 5XL ਲਓ, 4XL ਲਓ।
ਪਾ ਕੇ ਚੈੱਕ ਕਰਕੇ ਹਨਾ, ਆਪਣੇ ਕੋਲ ਰੂਮ ਹੈਗਾ, ਹਾਂ ਪਾ ਕੇ ਚੈੱਕ ਕਰਕੇ ਲੈ ਕੇ ਜਾਓ।
ਹਾਂਜੀ, ਟਰਾਈ ਰੂਮ ਹੈਗਾ। ਠੀਕ ਹੈ ਜੀ, ਆ ਲਓ, ਵਾਧੂ ਡਿਜ਼ਾਈਨ ਮਿਲ ਜਾਣਗੇ।
ਠੀਕ ਹੈ ਜੀ।
ਇਸ ਤੋਂ ਬਾਅਦ ਸਾਡੇ ਕੋਲ ਆਊਗੀ ਜੀ ਪੈਂਟ ਸ਼ਰਟ।
ਪੈਂਟ ਕਿਹੜੀ, ਜੀਨ ਕਿ ਦੂਜੀ?
ਪੈਂਟ ਤੇ ਸ਼ਰਟ ਦਿਖਾਉਣਾ ਤੁਹਾਨੂੰ, ਦੇਖੋ।
ਅੱਛਾ, ਸ਼ਰਟ ਆ ਗਈ, ਹਾਂ।
ਆਹ ਸ਼ਰਟ ਸਿਰਫ ਸਾਡੇ ਕੋਲੇ 2-200 ਰੁਪਏ ਸ਼ਰਟ ਲਾਈ ਹੈ ਜੀ। 200 ਰੁਪਏ ਕੋਈ ਸਵਾਈ ਨਹੀਂ ਲੈਂਦਾ ਸ਼ਰਟ ਦੀ, 200 ਰੁਪਏ ਸ਼ਰਟ ਹੈ।
ਠੀਕ ਹੈ।
ਆ ਲਓ, ਸਿਰਫ 200 ਦੀ ਪੈਂਟ ਸ਼ਰਟ, 300 ਦੀ ਪੈਂਟ ਇਹਦੇ ਨਾਲ, 500 ਦੀ ਪੈਂਟ ਸ਼ਰਟ, ਸਵਾਈ ਅੱਜ ਕੱਲ੍ਹ 1000 ਰੁਪਏ ਹੈ।
ਠੀਕ ਹੈ। ਇਹ ਜੀ ਰੰਧਾਵੇ ਦੇ ਪਾਈ ਹੁੰਦੀ ਹੈ ਹਨਾ।
ਆ ਲਓ, ਇਹਦੇ ਨਾਲ ਪੈਂਟ ਆ ਜੀ।
ਅੱਛਾ, ਇਹਦੇ ਨਾਲ ਪੈਂਟ ਦੂਜੀ ਫਾਰਮਲ।
ਹਾਂਜੀ, ਫਾਰਮਲ ਪੈਂਟ 28 ਸਾਈਜ਼ ਤੋਂ ਲੈ ਕੇ 40 ਸਾਈਜ਼ ਤੱਕ ਦਾ ਇੱਕੋ ਹੀ ਰੇਟ ਹੋਊਗਾ, 300 ਰੁਪਿਆ।
ਅੱਛਾ,
500 ਦੀ ਪੈਂਟ ਸ਼ਰਟ, ਚਾਹੇ ਕੋਈ ਕੱਲੀ ਪੈਂਟ ਲੈ ਲੇ, ਚਾਹੇ ਕੱਲੀ ਸ਼ਰਟ ਲੈ ਲੇ, ਦੋਨੇ ਚੀਜ਼ਾਂ, 300 ਦੀ ਪੈਂਟ ਤੇ ਸ਼ਰਟ 200 ਦੀ।
500 ਦੀਆਂ ਦੋਨੇ ਚੀਜ਼ਾਂ ਆ ਜਾਣਗੀਆਂ। ਹਾਂ, ਲਓ ਵੀ ਮਿੱਤਰੋ, ਇਹ ਤਾਂ ਨਹੀਂ ਹੋਊਗਾ ਕਿਤੇ ਵੀਡੀਓ 'ਚ ਕਹਦੇ ਮੁੜ ਕੇ ਦਿਓ ਨਾ।
ਨਹੀਂ ਨਹੀਂ, ਜਿੰਨਾ ਮਰਜ਼ੀ ਲਓ ਜੀ। ਆ ਦੇਖੋ, ਬਾਕੀ ਆ ਮਾਰੋ ਕੈਮਰਾ ਪਿੱਛੇ, ਦੇਖੋ ਜੀ ਸਟਾਕ।
ਠੀਕ ਹੈ। ਅੱਛਾ, ਤੇ ਜੀਨਾਂ ਵੀ ਬਾਈ ਆਪਣੇ ਕੋਲੇ?
ਉਦੋਂ ਬਾਅਦ ਜੀਨ ਆਊਗੀ ਪੂਰੀ ਵਧੀਆ ਬ੍ਰਾਂਡ ਦੀ ਜੀਨਾਂ।
ਹੂੰ ਹੂੰ
ਆ ਦੇਖੋ, ਆ ਸਟ੍ਰੈਚੇਬਲ ਵੀ ਵਿੱਚ ਆਊਗੀ ਜੀਨ, ਜਿਹੜੀ ਕਿ 1000-1000 ਰੁਪਏ ਦਾ ਪੀਸ ਵਿਕਦਾ, 1200-1200 ਦਾ।
ਹੂੰ
ਇਹਦਾ ਰੇਟ ਰਹੂਗਾ 600 ਰੁਪਏ ਜੀ। ਸਾਈਜ਼ ਜਿਹੜਾ ਮਰਜ਼ੀ ਲਓ, 28 ਤੋਂ ਲੈ ਕੇ 40 ਤੱਕ ਦਾ ਇੱਕੋ ਹੀ ਰੇਟ ਚੱਲੂਗਾ, 600 ਰੁਪਏ ਜੀ।
ਠੀਕ ਹੈ
ਆ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਇਹ ਚ।
ਬਾਈ, ਰੀਝ ਨਾਲ ਆਪਦੀ ਚੈੱਕ ਕਰਕੇ, ਪਾ ਕੇ ਦੇਖ ਕੇ ਤਸੱਲੀ ਨਾਲ ਲੈ ਕੇ ਜਾਓ।
ਉਸ ਤੋਂ ਬਾਅਦ ਲਓ ਲੇਡੀਜ਼ ਨਾਈਟ ਸੂਟ ਜੀ, ਦੇਖੋ ਕੱਪੜਾ ਲੇਡੀਜ਼ ਵਾਸਤੇ ਸੂਟ ਪੂਰਾ।
ਅੱਛਾ, ਨਾਈਟ ਸੂਟ, ਠੀਕ ਹੈ ਜੀ।
ਹਾਂਜੀ, ਕੁਆਲਿਟੀ ਚੈੱਕ ਕਰੋ ਜੀ, ਪੂਰੀ ਵਧੀਆ ਹੋਊਗੀ, ਸਾਰੀ ਬ੍ਰਾਂਡ ਦੀ ਹੋਊਗੀ ਨਾਲੇ।
ਹੂੰ ਹੂੰ
ਠੀਕ ਹੈ ਜੀ, ਆ ਲਓ, ਡੀ ਲਾਈਨ ਬ੍ਰਾਂਡ ਦੀ ਹੋਊਗੀ, ਤੁਹਾਨੂੰ ਬ੍ਰਾਂਡ ਦਾ ਨਾਮ ਵੀ ਦੱਸਤਾ।
ਠੀਕ ਹੈ ਜੀ।
ਇਹਦੇ ਵਿੱਚ ਸਾਈਜ਼ ਮਿਲੂਗਾ ਜੀ ਐਮ ਸਾਈਜ਼ ਤੋਂ ਲੈ ਕੇ 5XL ਤੱਕ। ਜੇ ਕੋਈ ਭਾਰੇ ਹੈ, 400 ਰੁਪਇਆ ਸੂਟ ਪੂਰਾ, ਦੋਨੋਂ ਚੀਜ਼ਾਂ 400 ਰੁਪਏ ਦਾ, 5XL ਤੱਕ ਸਾਈਜ਼ ਦਾ ਰੇਟ।
ਰੇਟ ਦੋਨੋਂ ਚੀਜ਼ਾਂ? ਲਓ ਜੀ, 400 ਦੇ ਵਿੱਚ।
ਆ ਲਓ, ਆਹ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਜਿੰਨੇ ਕਿ ਦਿਖਾਏ ਤੁਹਾਨੂੰ ਕੈਮਰੇ ਦਿਖਾਤੇ, ਬਾਕੀ ਹੋਰ ਵਾਧੂ ਮਿਲ ਜਾਣਗੇ ਜਿੰਨੇ ਮਰਜ਼ੀ।
ਠੀਕ ਹੈ ਜੀ।
ਫਿਰ ਬਹੁਤ ਵਧੀਆ ਸ਼ਰਟ ਲੈਣੀ ਕਿਸੇ ਨੇ, ਜਿਹੜੀ 1000 ਰੁਪਏ ਵਿਕਦੀ ਹੈ, ਕੋਈ 800 ਵਿਕਦੀ ਹੈ, ਇਹਦਾ ਵੀ ਸਾਡਾ ਰੇਟ 300 ਰੁਪਏ ਹੋਊਗਾ ਸ਼ਰਟ ਦਾ ਜੀ।
ਹਾਂ, ਜ਼ਿਆਦਾ ਵਧੀਆ ਕੁਆਲਿਟੀ ਦੀ।
ਤੇ ਖਾਸ ਗੱਲ ਇਹ 'ਚ ਇਹ ਹੋਊਗੀ, ਐਮ ਸਾਈਜ਼ ਤੋਂ ਲੈ ਕੇ 5XL ਤੱਕ ਰੇਟ 300 ਰੁਪਏ ਰਹੂਗਾ।
ਅੱਛਾ ਜੀ, ਆਹ ਦੇਖੋ ਕਿੰਨੀ ਸੋਹਣੀ ਸ਼ਰਟ ਆ ਬਾਈ ਯਾਰ। ਆ ਲੈ, 300 ਦੇ ਵਿੱਚ ਕੀ ਆਉਂਦਾ?
ਆ ਲਓ, ਪਲੇਨ ਲੈ ਲਓ,
300 ਦੀ ਪੂਰੀ ਵਧੀਆ ਸ਼ਰਟ ਆ, ਚੈੱਕ ਚਾਹੇ ਫੁੱਲਾਂ ਵਾਲੀ ਲੈ ਲਓ।
ਪ੍ਰਿੰਟ ਲੈ ਲਓ, ਚੈੱਕ ਲੈ ਲਓ, ਕੁਛ ਮਰਜ਼ੀ ਲੈ ਲਓ, ਸਭ 300 ਰੁਪਏ ਰੇਟ ਹੈ, ਜਿਹੜੀ ਮਰਜ਼ੀ ਲੈ ਲਓ ਜੀ। ਆ ਲਓ, ਵਾਧੂ ਡਿਜ਼ਾਈਨ, ਵਾਧੂ ਕੁਆਲਿਟੀਆਂ।
ਠੀਕ ਹੈ,
ਇਹ 'ਚ ਕੋਈ 1000 ਦਾ ਪੀਸ ਹੈ, ਕੋਈ 1500 ਦਾ, 2000 ਦਾ, ਅਸੀਂ ਛਾਂਟਦੇ ਕੁਛ ਨਹੀਂ, ਜੋ ਹੈ ਲੋਟ 'ਚ ਅਸੀਂ ਉਵੇਂ ਹੀ ਵੇਚ ਦਿੰਦੇ ਆ ਜੀ।
ਲੋਟ ਲੂਟ ਚੱਕਦਾ ਕੋਈ ਤਾਂ ਗੱਲ ਹੈ ਨਾ ਜਿਹੜਾ।
ਹਾਂਜੀ, ਉਸ ਤੋਂ ਬਾਅਦ ਬਹੁਤ ਵਧੀਆ ਬ੍ਰਾਂਡਾਂ ਦੀਆਂ ਟੀ-ਸ਼ਰਟਾਂ ਦੇਖੋ, ਪਹਿਲਾਂ ਡਿਜ਼ਾਈਨ ਦੇਖੋ। ਇਹਦਾ ਰੇਟ ਹੋਊਗਾ 250 ਰੁਪਏ ਸਿਰਫ।
ਇਹਦਾ ਕੀ?
ਇਹ 'ਚ ਕੋਈ 1000 ਰੁਪਏ ਦਾ ਪੀਸ ਆ, ਕੋਈ 1600 ਦਾ, ਕੋਈ 1800, ਕੋਈ 2000 ਦਾ, ਆਪਣਾ ਰੇਟ ਸਿਰਫ 250 ਰੁਪਏ ਰਹੂਗਾ ਇਹਦਾ।
ਹਾਂ,
ਇਹ 'ਚ ਵੀ ਸਾਈਜ਼ ਜਿਹੜਾ ਮਰਜ਼ੀ ਲਓ, 5XL ਤੱਕ ਇੱਕ ਹੀ ਰੇਟ ਰਹੂਗਾ ਜੀ।
ਆ ਦੇਖੋ ਮਿੱਤਰੋ, ਰੰਗ ਬੰਨ, ਕੁਆਲਿਟੀ, ਕੱਪੜਾ ਪੂਰਾ ਵਧੀਆ, 250 ਦਾ ਕੁਛ ਨਹੀਂ ਹੁੰਦਾ, ਬਾਕੀ ਤੁਹਾਡੀ ਮਰਜ਼ੀ ਆ।
ਆ ਲਓ।
ਤੇ ਪਹਿਲੀਆਂ ਵਾਲੇ ਮੇਲਾ ਲੁੱਟ ਲੈਣਗੇ।
ਠੀਕ ਹੈ ਜੀ। ਉਸ ਤੋਂ ਬਾਅਦ ਆਊਗੀ ਡਾਊਨ ਸ਼ੋਲਡਰ, ਪਿੱਛੇ ਬੈਕ ਤੇ ਪ੍ਰਿੰਟ।
ਇੱਥੇ
ਕੁਆਲਿਟੀ ਚੈੱਕ ਕਰੋ ਜੀ, ਇਹਦਾ ਰੇਟ 500 ਤੋਂ ਘੱਟ ਕਿਤੇ ਵੀ ਹੈ ਨਹੀਂ ਬਾਜ਼ਾਰ 'ਚ।
ਠੀਕ ਹੈ।
ਸਾਈਜ਼ ਜਿਹੜਾ ਮਰਜ਼ੀ ਲਓ, ਇਹਦਾ ਰੇਟ ਜੀ ਆਪਾਂ 250 ਰੁਪਏ ਕਰਤਾ ਜੀ। ਕੱਪੜਾ ਚੈੱਕ ਕਰੋ ਪਹਿਲਾਂ।
ਠੀਕ ਹੈ, ਕੱਪੜਾ ਪੂਰਾ ਵਧੀਆ।
ਤੁਸੀਂ ਪਾਈ ਆ, ਸਾਲ ਪਹਿਲਾਂ ਦੀ ਪਾਈ ਆ, ਦੇਖੋ ਕੱਪੜਾ।
ਆਹ ਟੀ-ਸ਼ਰਟ ਵੀਰੇ ਸਾਲ ਪਹਿਲਾਂ ਮੈਂ ਇੱਥੋਂ ਲੈ ਕੇ ਗਿਆ ਸੀ, ਉਵੇਂ ਹੀ ਪਈ ਆ। ਠੀਕ ਹੈ।
ਆਹ ਦੇਖੋ ਵੀਰੇ, ਡਿਜ਼ਾਈਨ ਦੇਖੋ ਚ ਲੇਟੈਸਟ ਡਿਜ਼ਾਈਨ ਨੇ ਸਾਰੇ ਬ੍ਰਾਂਡ ਦੇ।
ਹੂੰ ਹੂੰ
ਬ੍ਰਾਂਡ ਦਾ ਨਾਲ ਹੀ ਹੁੰਦੇ, ਬਹੁਤ ਵੱਡੇ ਵੱਡੇ ਬ੍ਰਾਂਡਾਂ ਦਾ ਮਾਲ ਆਉਂਦਾ ਸਾਡੇ ਕੋਲੇ। ਅਸੀਂ ਰੇਟ ਵਿੱਚ ਹੀ ਦਿੰਦੇ ਹਾਂ, ਅਸੀਂ ਕਾਟ ਛਾਂਟਦੇ ਕੋਈ ਨਹੀਂ ਗਈ ਚੋਂ। ਹਾਂ ਇਹਦਾ ਵੀ 250 ਰੁਪਏ ਰੇਟ ਆ ਜੀ।
ਹਾਂ ਬਾਈ ਜੀ, ਬਾਹਲੇ ਚੱਕਰਾਂ 'ਚ ਪੈ ਕੇ ਆਪਾਂ ਕੀ ਕਰਨਾ, ਆਪਾਂ ਨੂੰ ਸਸਤਾ ਮਿਲ ਰਿਹਾ।
ਠੀਕ ਹੈ ਜੀ। ਉਸ ਤੋਂ ਬਾਅਦ ਜੇ ਕਿਸੇ ਨੇ ਗੋਆ ਵਗੈਰਾ ਜਾਂਦੇ ਆ ਮੁੰਡੇ ਅੱਜ ਕੱਲ੍ਹ, ਆਹ ਸ਼ਰਟ ਆ ਜਿਹੜੀ 2-2000 ਦਾ ਸ਼ਰਟ ਪੀਸ ਵਿਕਦੀ ਹੈ।
ਹਾਂ, ਅੱਛਾ, ਕੋਈ ਉੱਥੇ ਗੋਆ ਸਪੈਸ਼ਲ ਪਾਉਂਦੇ ਆ?
ਹਾਂਜੀ, ਅੱਧੀ ਬਾਜੀ ਚੱਲਦੀ ਹੈ ਪ੍ਰਿੰਟਡ।
ਅੱਛਾ, ਆਹ ਫੁੱਲਾਂ ਵਾਲੀ ਆ, ਅੱਛਾ ਇਹ ਜੀ ਗੂੜੀ।
ਇਹ ਵੀ ਆਪਣਾ ਰੇਟ 300 ਰੁਪਏ ਕਰਤਾ ਜੀ।
ਸਿਰਫ 300।
ਹਾਂਜੀ, 2-2000 ਦਾ ਪੀਸ ਹੋਊ ਘੱਟੋ ਘੱਟ ਇਹ।
ਅੱਛਾ, ਉੱਥੇ ਤਾਂ ਮਰਜ਼ੀ ਨਾਲ ਕੁਆਲਿਟੀ ਦੇਖ ਲਈ ਵੀਰੇ ਮੈਂ, ਪੂਰੀ ਵਧੀਆ ਉੱਥੇ ਤਾਂ।
ਕੱਪੜਾ ਦੇ ਕੁਆਲਿਟੀ ਚੈੱਕ ਕਰੋ ਜੀ, ਪੂਰੀ ਵਧੀਆ ਹੈ।
ਇੱਥੋਂ ਹੀ ਲੈ ਜਾਓ ਉੱਥੇ ਤਾਂ।
ਹਾਂਜੀ, ਬਹੁਤ ਲੈ ਕੇ ਆਏ ਸਾਡੇ ਕੋਲੇ। ਜਿਹੜਾ ਸਾਡੇ ਕੋਲ ਇੱਕ ਵਾਰੀ ਆਇਆ, ਕਿਤੇ ਹੋਰ ਨਹੀਂ ਆਉਂਦਾ ਉਸ ਤੋਂ ਬਾਅਦ ਉਹ ਇੱਥੇ ਹੀ ਆਊਗਾ।
ਅੱਛਾ,
ਰੇਟ ਆਪਣੇ ਇੰਨੇ ਘੱਟ ਹੋਣਗੇ ਜੀ।
ਲਓ ਜੀ, ਗੋਆ ਨੂੰ ਜਾਣ ਵਾਲੇ ਸਪੈਸ਼ਲ ਆ ਜਾਓ। ਆ ਦੇਖੋ, ਜਿਹੋ ਜਿਹਾ ਤੁਹਾਨੂੰ ਰੰਗ ਪਸੰਦ ਆ ਉਹ ਜਿਹਾ ਲੈ ਜਾਓ।
ਉਸ ਤੋਂ ਬਾਅਦ ਸਾਡੇ ਕੋਲ ਟਰੈਕ ਸੂਟ ਜੀ।
ਅੱਛਾ, ਆ ਗਏ ਟਰੈਕ ਸੂਟ।
ਆਹ ਲਓ ਜੀ, ਇਹ 'ਚ ਐਮ ਸਾਈਜ਼ ਤੋਂ ਲੈ ਕੇ ਡਿਜ਼ਾਈਨ ਵਾਲਾ ਪਿੱਛੇ ਕਢਾਈ ਵੀ ਕੀਤੀ ਹੋਊਗੀ।
ਹੂੰ ਹੂੰ
ਟਰੈਕ ਸੂਟ ਐਮ ਸਾਈਜ਼ ਤੋਂ ਲੈ ਕੇ XXL ਤੱਕ ਰੇਟ 500 ਰੁਪਇਆ ਕਰਤਾ ਜੀ ਇਹ ਵੀ।
ਅੱਛਾ, 500 ਦਾ।
ਹਾਂਜੀ, ਥੱਲੇ ਨੈਟ ਲੱਗੀ ਹੋਈ, 500 ਰੁਪਇਆ ਟਰੈਕ ਸੂਟ ਪੂਰਾ ਜੀ।
ਲਓ ਜੀ, ਟਰੈਕ ਸੂਟ ਚੱਕੋ,
ਆਹ ਲਓ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲਓ।
ਜਿਹੇ ਮਰਜ਼ੀ ਰੰਗ, ਸਾਈਜ਼ ਸਾਰਾ ਮਿਲੂਗਾ।
ਹਾਂਜੀ, ਬਾਕੀ ਵੈਰਾਈਟੀਆਂ ਬਹੁਤ ਨੇ ਹੋਰ ਵੀ, ਆਪਾਂ ਬਹੁਤ ਸਾਰਾ ਕੁਝ ਵੀਡੀਓ ਨਹੀਂ ਦਿਖਾਦੇ।
ਹੂੰ ਬਿਲਕੁਲ।
ਆਓ ਤੇ ਬਹੁਤ ਵਧੀਆ ਵਧੀਆ ਮਾਲ ਪਾਓ। ਉਸ ਤੋਂ ਬਾਅਦ ਆਫਰ ਵੀ ਦਿੰਦੇ ਆ।
ਅੱਛਾ, ਹੁਣ ਸਾਰੀ ਗੱਲਬਾਤ ਬਾਈ ਹੋ ਗਈ ਪੂਰੀ, ਹੁਣ ਸਾਨੂੰ ਐ ਦੱਸ, ਸ਼ੇਅਰ ਕਰਨ ਵਾਲੇ ਨੂੰ ਕੀ ਦੇਂਗਾ?
ਹਾਂਜੀ, ਜਿਹੜਾ ਸਾਡੇ ਕੋਲ ਸਮਾਨ ਲੈਣ ਆਊਗਾ, ਵੀਡੀਓ ਸ਼ੇਅਰ ਕਰਕੇ ਆਊਗਾ ਜਾਂ ਸ਼ੇਅਰ ਕਰਕੇ ਇੱਥੇ ਦਿਖਾ ਦੂੰਗਾ ਤੁਹਾਨੂੰ ਸਕਰੀਨਸ਼ਾਟ।
ਠੀਕ ਹੈ।
ਠੀਕ ਹੈ ਜੀ, 1000 ਰੁਪਏ ਦੀ ਸ਼ਾਪਿੰਗ ਤੇ ਅਸੀਂ ਦੇਵਾਂਗੇ ਉਹਨਾਂ ਨੂੰ ਆਹ ਡੀਓ, 220 ਰੁਪਏ ਇੱਕ ਹੈਗਾ।
ਅੱਛਾ,
ਜਿਹੜਾ 1000 ਰੁਪਏ ਸ਼ਾਪਿੰਗ ਕਰੂਗਾ ਉਹਨੂੰ ਡੀਓ ਫ੍ਰੀ ਹੈ ਨਾਲ ਵੀਡੀਓ ਸ਼ੇਅਰ ਕਰਨ ਤੇ।
ਹਾਂ, ਅੱਛਾ,
ਤੇ ਜਿਹੜਾ ਕਰੂਗਾ ਸਾਡੇ ਕੋਲ 2000 ਦੀ ਸ਼ਾਪਿੰਗ, ਉਹਨੂੰ ਅਸੀਂ ਆਹ ਟੀ-ਸ਼ਰਟ ਦੇਵਾਂਗੇ 1700 ਰੁਪਏ MRP ਹੈ, ਚੈੱਕ ਕਰਾ ਦਿਓ ਜੀ।
ਹਾਂ ਹਾਂ
ਸਾਈਜ਼ ਜਿਹੜਾ ਮਰਜ਼ੀ ਲੈ ਲੇ ਬੰਦਾ ਆ ਕੇ। ਜਿਹੜਾ 2000 ਦੀ ਸ਼ਾਪਿੰਗ ਕਰੂਗਾ ਉਹਨੂੰ ਆਹ ਫ੍ਰੀ ਦਿੱਤੀ ਜਾਊਗੀ, ਨਾਲ ਵੀਡੀਓ ਸ਼ੇਅਰ ਕਰਾਵਾਂਗੇ ਤੇ 2000 ਦੀ ਸ਼ਾਪਿੰਗ ਕਰੋ ਤੇ ਨਾਲ ਇਹ ਫ੍ਰੀ ਲੈ ਜਾਓ।
ਹਾਂ। ਲੈ ਵੀ ਮਿੱਤਰਾ, ਹੁਣ ਦੇ ਦੀ ਮੈਨੂੰ, ਲਾਂਭਾ ਨਾ ਦਵਾ ਦੀ।
ਵੀਰੇ ਲਾਂਭਾ ਨਹੀਂ, ਜਦੋਂ ਮਰਜ਼ੀ ਪਹਿਲਾਂ ਕਦੇ ਆ ਲਾਂਭਾ
ਤੇ ਬਾਈ ਜੇ ਨਾ ਦੇਊ, ਮੈਂ ਬੈਠਾ, ਮੇਰਾ ਨੰਬਰ ਪਿਆ। ਠੀਕ ਹੈ, ਇਹ ਵੀ ਗੱਲ ਪੱਕੀ ਹੈ।
ਕੋਈ ਗੱਲ ਹੀ ਨਹੀਂ ਜੀ, ਜਿਹੜਾ ਕਹਦਾ ਦੇਵਾਂਗੇ ਜੀ, ਕੋਈ ਦਿੱਕਤ ਨਹੀਂ।
ਬਸ ਜੋ ਕਹਤਾ ਬਾਈ ਉਸ ਗੱਲ ਤੇ ਬਾਈ ਖਰਾ ਉਤਰੂਗਾ। ਪਹਿਲਾਂ ਵੀ ਆਪਾਂ ਵਰਤਦੇ ਆ।
ਠੀਕ ਹੈ ਜੀ, ਐਡਰੈਸ ਆਪਣਾ ਹੈਗਾ ਗੁਰਦੁਆਰਾ ਸਾਹਿਬ ਹਾਜੀ ਰਤਨ ਦੇ ਸਾਹਮਣੇ, ਪੰਜਾਬੀ ਦੀਪ ਗਾਰਮੈਂਟ Bathinda, ਬਾਬਾ ਦੀਪ ਸਿੰਘ ਨਗਰ ਵਾਲੀ ਰੋਡ ਦੇ ਉੱਪਰ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ।
ਹੂੰ ਹੂੰ ਹਾਂ, ਨਹੀਂ ਲੱਭੀ ਦਾ ਤਾਂ ਫੋਨ ਕਰ ਲਓ।
ਬਾਕੀ ਤੁਸੀਂ ਫੋਨ ਨੰਬਰ ਸਾਡਾ ਸਕਰੀਨ ਤੇ ਚੱਲਦਾ ਹੋਊਗਾ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ,
ਧੰਨਵਾਦ ਜੀ ਸਾਰਿਆਂ ਦਾ, ਪਹੁੰਚੋ ਜਰੂਰ ਜੀ, ਆਓ ਇੱਕ ਵਾਰੀ, ਫਿਰ ਮੁੜ ਕੇ ਅਸੀਂ ਦੁਬਾਰਾ ਵੀ ਆਉਂਗੇ ਇੱਥੇ ਜੀ।
ਧੰਨਵਾਦ ਜੀ।